ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੰਜਾਬੀ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਝਟਪਟ ਬਣਨ ਵਾਲੀ ਰੈਸਪੀ ਸ਼ਾਹੀ ਪਨੀਰ ਲੈ ਕੇ ਆਈ ਹਾਂ। ਸ਼ਾਹੀ ਪਨੀਰ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਤਾਂ ਤੁਹਾਨੂੰ ਇਹ ਰੈਸਪੀ ਹੈ ਜਿਹੜੀ ਬਹੁਤ ਹੀ ਆਸਾਨ ਲੱਗੇਗੀ। ਇਹ ਜਿਹੜੀ ਰੈਸਪੀ ਹੈ ਬਿਨਾਂ ਕਾਜੂ ਕਰੀਮ ਦੇ ਆਪਾਂ ਤਿਆਰ ਕੀਤੀ ਆ ਅਤੇ ਬਹੁਤ ਹੀ ਟੇਸਟੀ ਆ ਜਿਹੜੀ ਆਪਣੇ ਸ਼ਾਹੀ ਪਨੀਰ ਹੈ ਇਹ ਜਿਹੜਾ ਬਣ ਕੇ ਤਿਆਰ ਹੋਇਆ ਏ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਬਣੇ ਰਹੋ ਮੇਰੇ ਨਾਲ। ਅਤੇ ਹੁਣ ਚਲੋ ਆਪਾਂ ਰੈਸਪੀ ਨੂੰ ਬਣਾਉਣ ਦੇ ਲਈ ਤਿਆਰੀ ਸ਼ੁਰੂ ਕਰਦੇ ਹਾਂ। ਆਪਾਂ ਨੇ ਇੱਕ ਕੜਾਹੀ ਲੈ ਲਈ ਆ। ਕੜਾਹੀ ਦੇ ਵਿੱਚ ਮੈਂ ਜਿਹੜਾ ਇੱਕ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ ਪਾਇਆ ਏ। ਤੁਸੀਂ ਬਟਰ ਵੀ ਲੈ ਸਕਦੇ ਹੋ, ਦੇਸੀ ਘੀ ਵੀ ਲੈ ਸਕਦੇ ਹੋ, ਪਰ ਅਸੀਂ ਸਰ੍ਹੋਂ ਦਾ ਤੇਲ ਖਾਂਦੇ ਹਾਂ ਤਾਂ ਅਸੀਂ ਸਰ੍ਹੋਂ ਦਾ ਤੇਲ ਹੀ ਲਿਆ ਏ। ਅਤੇ ਹੁਣ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਗਿਆ ਏ। ਇਹਦੇ ਵਿੱਚ ਦੋ ਮੈਂ ਕੜ੍ਹੀ ਪੱਤੇ ਪਾਏ ਨੇ ਅਤੇ ਤਿੰਨ ਲਾਲ ਸੁੱਕੀਆਂ ਮਿਰਚਾਂ ਪਾਈਆਂ ਨੇ ਅਤੇ ਨਾਲ ਹੀ ਮੈਂ ਅੱਧਾ ਇੰਚ ਦੀ ਪਤਲੀ ਜਿਹੀ ਸਟਿੱਕ ਆ ਜਿਹੜੀ ਦਾਲਚੀਨੀ ਦੀ ਪਾਈ ਆ ਅਤੇ ਨਾਲ ਦੋ ਹਰੀਆਂ ਇਲਾਇਚੀਆਂ ਲਈਆਂ ਅਤੇ ਅੱਧਾ ਚਮਚਾ ਏ ਜਿਹੜਾ ਮੈਂ ਜੀਰੇ ਦਾ ਲਿਆ ਏ। ਅਤੇ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਬਰਾਊਨ ਹੋਣ ਤੱਕ ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੈਣਾ। ਅਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਇੱਕ ਇੰਚ ਟੁਕੜਾ ਜਿਹੜਾ ਮੈਂ ਅਦਰਕ ਦਾ ਰਫਲੀ ਚੌਪ ਕਰਕੇ ਲਿਆ ਏ ਅਤੇ ਨਾਲ ਹੀ ਇੱਕ ਗੱਠੀ ਸੀਗੀ ਜਿਹੜੀ ਮੈਂ ਲਸਣ ਦੀ ਛਿੱਲ ਕੇ ਰੱਖੀ ਹੋਈ ਸੀ, ਉਹ ਵਿੱਚ ਪਾਤੀ ਆ। ਅਤੇ ਨਾਲ ਹੀ ਮੈਂ ਪੰਜ ਤੋਂ ਛੇ ਜਿਹੜੇ ਛੋਟੇ ਸਾਈਜ਼ ਦੇ ਟਮਾਟਰ, ਸੋਰੀ ਪਿਆਜ਼ ਸੀਗੇ, ਉਹ ਰਫਲੀ ਚੌਪ ਕਰਕੇ ਰੱਖੇ ਹੋਏ ਸੀ ਅਤੇ ਉਹ ਵੀ ਆਪਾਂ ਨੇ ਇਹਦੇ ਵਿੱਚ ਪਾਤੇ ਨੇ। ਆਪਾਂ ਨੇ ਇਹਨਾਂ ਨੂੰ ਰਫਲੀ ਚੌਪ ਕਰਕੇ ਹੀ ਲੈਣਾ ਹੈ ਕਿਉਂਕਿ ਆਪਾਂ ਨੇ ਬਾਅਦ ਦੇ ਵਿੱਚ ਇਹਨਾਂ ਨੂੰ ਮਿਕਸਰ ਜਾਰ ਦੇ ਵਿੱਚ ਗ੍ਰੈਂਡ ਕਰਕੇ ਇਹਦਾ ਪੇਸਟ ਬਣਾਉਣਾ। ਅਤੇ ਨਾਲ ਹੀ ਆਪਾਂ ਨੇ ਤਿੰਨ ਟਮਾਟਰ ਸੀਗੇ ਮੀਡੀਅਮ ਸਾਈਜ਼ ਦੇ, ਉਹ ਵੀ ਮੋਟੇ ਮੋਟੇ ਕੱਟ ਕੇ ਰੱਖੇ ਹੋਏ ਸੀਗੇ। ਅਤੇ ਨਾਲ ਇੱਕ ਚਮਚਾ ਇਹਦੇ ਵਿੱਚ ਮੈਂ ਜਿਹੜਾ ਕਸੂਰੀ ਮੇਥੀ ਦਾ ਪਾਇਆ ਅਤੇ ਅੱਧਾ ਕੁ ਚਮਚਾ ਆਪਾਂ ਨੇ ਇਹਦੇ ਵਿੱਚ ਨੂਣ ਦਾ ਲਿੱਤਾ ਏ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਤੱਕ ਢੱਕ ਕੇ ਪਕਾ ਲੈਣਾ ਤਾਂ ਕਿ ਜਿਹੜੇ ਟਮਾਟਰ ਨੇ ਆਪਣੇ ਚੰਗੀ ਤਰ੍ਹਾਂ ਸੋਫਟ ਹੋ ਜਾਣ। ਆਪਾਂ ਨੇ ਇਹਨਾਂ ਨੂੰ ਗੋਲਡਨ ਬਰਾਊਨ ਨਹੀਂ ਕਰਨਾ, ਆਪਾਂ ਨੇ ਹਲਕੇ ਸੋਫਟ ਹੋਣ ਤੱਕ ਹੀ ਇਹਨਾਂ ਨੂੰ ਪਕਾਉਣਾ ਹੈ ਤਾਂ ਕਿ ਆਪਣਾ ਜਿਹੜਾ ਪੇਸਟ ਆ ਉਹ ਵਧੀਆ ਸਮੂਥ ਜਿਹਾ ਤਿਆਰ ਹੋਵੇ ਬਣ ਕੇ। ਅਤੇ ਹੁਣ ਆਪਾਂ ਨੇ ਮਸਾਲੇ ਨੂੰ ਹੈ ਜਿਹੜਾ ਠੰਡਾ ਕਰ ਲਿਆ ਸੀਗਾ ਅਤੇ ਹੁਣ ਮੈਂ ਇੱਕ ਮਿਕਸੀ ਜਾਰ ਲਿਆ, ਇਹਦੇ ਵਿੱਚ ਆਪਾਂ ਨੇ ਸਾਰਾ ਜਿਹੜਾ ਮਸਾਲਾ ਹੈ ਟਰਾਂਸਫਰ ਕਰ ਲੈਣਾ ਅਤੇ ਆਪਾਂ ਨੇ ਇਹਨੂੰ ਇੱਕ ਵਧੀਆ ਐਨ ਸਮੂਥ ਜਿਹਾ ਪੇਸਟ ਆ ਜਿਹੜਾ ਉਹ ਬਣਾ ਲੈਣਾ। ਅਤੇ ਹੁਣ ਆਪਾਂ ਇਹਨੂੰ ਦੋ ਇੱਕ ਤੋਂ ਡੇਢ ਮਿੰਟ ਤੱਕ ਰੋਕ ਰੋਕ ਕੇ ਬਲੈਂਡ ਕਰਾਂਗੇ। ਅਤੇ ਦੇਖੋ ਹੁਣ ਜਿਵੇਂ ਕਿ ਮਸਾਲਾ ਜਿਹੜਾ ਸਾਰਾ ਬਲੈਂਡ ਹੋ ਗਿਆ ਏ, ਅਤੇ ਹੁਣ ਆਪਾਂ ਨੇ ਇਹਨੂੰ ਇੱਕ ਛਾਲਣੀ ਦੀ ਮਦਦ ਦੇ ਨਾਲ ਸਾਰਾ ਹੀ ਛਾਣ ਲੈਣਾ ਹੈ, ਤਾਂ ਕਿ ਜਿਹੜਾ ਇਹਦਾ ਮੋਟਾ ਮੋਟਾ ਪਾਰਟ ਆ ਉਹ ਅਲੱਗ ਹੋ ਸਕੇ ਅਤੇ ਪੇਸਟ ਆ ਜਿਹੜਾ ਉਹ ਅਲੱਗ ਹੋ ਸਕੇ। ਅਤੇ ਹੁਣ ਆਪਾਂ ਨੇ ਮਿਕਸੀ ਜਾਰ ਦੇ ਵਿੱਚ ਵੀ ਪਾਣੀ ਪਾ ਲਿਆ ਸੀਗਾ ਅਤੇ ਉਹ ਵੀ ਮੈਂ ਧੋ ਕੇ ਆ ਜਿਹੜਾ ਚੰਗੀ ਤਰ੍ਹਾਂ ਛਾਣ ਲਿਆ ਏ, ਅਤੇ ਆਪਾਂ ਨੇ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਛਾਣ ਲੈਣਾ। ਅਤੇ ਦੇਖੋ ਜਿਵੇਂ ਕਿ ਆਪਣਾ ਪੇਸਟ ਆ ਇਹ ਵਧੀਆ ਚੰਗੀ ਤਰ੍ਹਾਂ ਇੱਕ ਪਾਸੇ ਹੋ ਗਿਆ ਏ। ਅਤੇ ਹੁਣ ਆਪਾਂ ਨੇ ਇੱਕ ਦੁਬਾਰਾ ਫੇਰ ਕੜਾਹੀ ਲੈ ਲੈਣੀ ਆ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੇ, ਇੱਕ ਤੋਂ ਡੇਢ ਚਮਚੇ ਦੇ ਕਰੀਬ। ਅਤੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਜਿਹੜਾ ਕਸ਼ਮੀਰੀ ਲਾਲ ਮਿਰਚ ਦਾ ਐਡ ਕਰਾਂਗੇ। ਕਸ਼ਮੀਰੀ ਲਾਲ ਮਿਰਚ ਨਾਲ ਜਿਹੜਾ ਰੰਗ ਆ ਉਹ ਵੀ ਬਹੁਤ ਵਧੀਆ ਆਉਂਦਾ ਅਤੇ ਟੇਸਟ ਵੀ ਵਧੀਆ ਆਉਂਦਾ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨ ਲੈਣਾ ਤਾਂ ਕਿ ਜਿਹੜਾ ਇਹਦਾ ਕੱਚਾਪਨ ਆ ਉਹ ਨਿਕਲ ਸਕੇ। ਅਤੇ ਹੁਣ ਦੇਖੋ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਮਿਰਚਾਂ ਨੂੰ ਭੁੰਨ ਲਿਆ ਏ ਤੇਲ ਦੇ ਵਿੱਚ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਗਰੇਵੀ ਆਪਾਂ ਨੇ ਕੱਢ ਕੇ ਰੱਖੀ ਹੋਈ ਸੀ ਛਾਣ ਕੇ, ਉਹ ਵਿੱਚ ਐਡ ਕਰ ਦੇਣੀ ਆ। ਅਤੇ ਹੁਣ ਆਪਾਂ ਨੇ ਜਿਹੜੀ ਗਰੇਵੀ ਆ ਇਹ ਵਿੱਚ ਐਡ ਕਰ ਦਿੱਤੀ ਹੈ। ਜਿਹੜੀ ਸ਼ਾਹੀ ਪਨੀਰ ਦੀ ਰੈਸਪੀ ਆ ਇਹ ਬਹੁਤ ਹੀ ਈਜ਼ੀ ਹੈ। ਇਹਨੂੰ ਬਣਾਉਣ ਦੇ ਵਿੱਚ ਘੱਟ ਤੋਂ ਘੱਟ ਹਾਰਡਲੀ ਸੱਤ ਕੁ ਮਿੰਟ ਦਾ ਸਮਾਂ ਹੈ ਜਿਹੜਾ ਲੱਗਦਾ ਏ, ਅਤੇ ਇਹ ਬਹੁਤ ਹੀ ਜਲਦੀ ਬਣ ਜਾਂਦੀ ਆ। ਜੇਕਰ ਤੁਹਾਡੇ ਘਰ 'ਚ ਮਹਿਮਾਨ ਆਏ ਹੋਣ ਤਾਂ ਤੁਹਾਨੂੰ ਕੁਛ ਨਾ ਸਮਝ 'ਚ ਆ ਰਿਹਾ ਹੋਵੇ ਤਾਂ ਕੀ ਬਣਾਈਏ, ਤਾਂ ਇਹ ਜਿਹੜੀ ਰੈਸਪੀ ਆ ਝਟਪਟ ਬਣਨੇ ਵਾਲੀ ਆ, ਤੁਸੀਂ ਇਹ ਆਪਣੇ ਮਹਿਮਾਨਾਂ ਨੂੰ ਖਵਾ ਸਕਦੇ ਹੋ। ਅਤੇ ਹੁਣ ਆਪਾਂ ਨੇ ਜਿਹੜਾ ਪੇਸਟ ਹੈ ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਤਾਂ ਕਿ ਜਿਹੜਾ ਪੇਸਟ ਆਪਣਾ ਚੰਗੀ ਤਰ੍ਹਾਂ ਪੱਕ ਜਾਵੇ ਅਤੇ ਇਹਦੇ ਕੱਚਾਪਨ ਆ ਜਿਹੜਾ ਨਿਕਲ ਸਕੇ। ਅਤੇ ਆਪਾਂ ਨੇ ਹੁਣ ਇਹਦੇ ਵਿੱਚ ਅੱਧਾ ਚਮਚਾ ਫੇਰ ਨਮਕ ਐਡ ਕੀਤਾ। ਨਮਕ ਟੋਟਲੀ ਇੱਕ ਚਮਚਾ ਆਪਾਂ ਨੇ ਇਹਦੇ ਵਿੱਚ ਪਾਇਆ ਸੀ। ਮੇਰੇ ਕੋਲ ਸੇਂਧਾ ਨਮਕ ਹੈ ਜਿਹੜਾ ਇਹ ਤੇਜ਼ ਨਹੀਂ ਹੁੰਦਾ। ਅਤੇ ਹੁਣ ਆਪਾਂ ਨੇ ਇਹਨੂੰ ਗਰੇਵੀ ਨੂੰ ਚੰਗੀ ਤਰ੍ਹਾਂ ਪਕਾ ਲਿਆ ਹੈ ਅਤੇ ਨਾਲ ਹੀ ਹੁਣ ਆਪਾਂ ਨੇ ਇਹਦੇ ਵਿੱਚ ਮੈਂ ਪਾਈਆ ਪਨੀਰ ਲਿਆ ਸੀਗਾ, ਪਾਈਆ ਪਨੀਰ ਕੱਟ ਕੇ ਐਡ ਕਰ ਦੇਵਾਂਗੇ। ਅਤੇ ਨਾਲ ਹੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਡੇਢ ਤੋਂ ਦੋ ਮਿੰਟ ਤੱਕ ਢੱਕ ਕੇ ਪਕਾਵਾਂਗੇ ਤਾਂ ਕਿ ਜਿਹੜੇ ਪਨੀਰ ਦੇ ਵਿੱਚ ਮਸਾਲੇ ਨੇ ਸਾਰੇ ਚੰਗੀ ਤਰ੍ਹਾਂ ਅਬਜ਼ੋਰਬ ਹੋ ਜਾਣ। ਜੇਕਰ ਤੁਹਾਨੂੰ ਮੇਰੇ ਪਨੀਰ ਦੀ ਰੈਸਪੀ, ਸ਼ਾਹੀ ਪਨੀਰ ਦੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਜਿਹੜੀਆਂ ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਅਤੇ ਨਾਲ ਹੀ ਹੁਣ ਆਪਾਂ ਨੇ ਇਹਦੇ ਵਿੱਚ ਅੱਧਾ ਕੁ ਚਮਚਾ ਸੀਗਾ ਜਿਹੜਾ ਕਸੂਰੀ ਮੇਥੀ ਦਾ ਲਿਆ, ਉਹਨੂੰ ਆਪਾਂ ਨੇ ਕਰਸ਼ ਕਰਕੇ ਪਨੀਰ ਦੇ ਉੱਤੇ ਪਾ ਦੇਣਾ।
ਅਤੇ ਨਾਲ ਹੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਦੇਖੋ, ਜਿਵੇਂ ਸ਼ਾਹੀ ਪਨੀਰ ਆ ਜਿਹੜਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ
ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ, ਲਾਈਕ ਕਰਦੇ ਰਹੋ ਅਤੇ ਸ਼ੇਅਰ ਕਰਦੇ ਰਹੋ ਅਤੇ ਨਾਲ ਹੀ ਕਮੈਂਟ ਵਿੱਚ ਦੱਸਿਓ ਕਿ ਸਾਡੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ, ਅਤੇ ਨਾਲ ਹੀ ਤੁਹਾਡੇ ਲਈ ਅਸੀਂ ਹੋਰ ਵੀ ਨਵੀਆਂ ਨਵੀਆਂ ਰੈਸਪੀਜ਼ ਨੇ ਜਿਹੜੀਆਂ ਲੈ ਕੇ ਆਵਾਂਗੇ। ਧੰਨਵਾਦ।